ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਵਾਜ਼ ਲੋਕਾਂ ਦੀ ਨਿਊਜ਼ ਸੁਨਾਮ। ਆਪਾਂ ਨਾ ਤੁਹਾਨੂੰ ਇੱਕ ਅੱਜ ਹਰੀਕੇਵਲ ਹਸਪੀਟਲ ਤੋਂ ਜਦੋਂ ਖਡਿਆਲ ਰੋਡ ਨੂੰ ਜਾਂਦੇ ਆ, ਆ ਮੈਂ ਤੁਹਾਨੂੰ ਦਿਖਾ ਰਿਹਾ ਹਾਂ, ਆਹ ਖਡਿਆਲ ਰੋਡ ਹੈ। ਆ ਮਨੂ ਕਰਿਆਨਾ ਸਟੋਰ ਦੇ ਨਾਲ ਹੀ ਆ ਗੁਰੂ ਕਿਰਪਾ ਖਲ ਫੀਡ ਸਟੋਰ ਵਾਲਿਆਂ ਦਾ। ਇੱਥੇ ਨਾ ਇੱਕ ਮੋਟਰਸਾਈਕਲ ਸੀਗਾ ਇਹਨਾਂ ਦਾ ਖੜਾ, ਜਿਹੜਾ ਚੋਰੀ ਹੋ ਗਿਆ। ਪਤਾ ਨਹੀਂ ਦਿਨ ਦਿਹਾੜੇ ਕਿਵੇਂ ਲੋ- ਇੱਥੋਂ ਚੋਰੀ ਹੋ ਜਾਂਦੀਆਂ ਨੇ ਚੀਜ਼ਾਂ। ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਨਾਂ ਚੀਜ਼ਾਂ ਤੇ ਲਗਾਮ ਲਾਓ। ਇਹ ਬਹੁਤ ਜ਼ਿਆਦਾ ਸੁਨਾਮ ਦੇ ਵਿੱਚ ਇਦਾਂ ਦੀਆਂ ਅ, ਘਟਨਾਵਾਂ ਵਾਪਰ ਰਹੀਆਂ ਨੇ। ਆ ਉਰੇ ਖੜਾ ਸੀਗਾ ਇਹ ਮੋਟਰਸਾਈਕਲ ਤੇ ਇਹਦਾ ਨੰਬਰ ਕੀ ਹੈ, ਇਹਦਾ ਅ, ਕਿਹਦੇ ਨਾਮ ਤੇ ਹੈ, ਉਹ ਆਪਾਂ ਤੁਹਾਨੂੰ ਕਾਪੀ ਨਾਲ ਮੈਂਸ਼ਨ ਕਰ ਦਿੰਦੇ ਆ। ਤੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਦੀ ਗੌਰ ਕਰਕੇ ਇੱਥੇ ਕਿਤੇ ਕੈਮਰੇ ਵਗੈਰਾ ਹੋਣਗੇ ਤਾਂ ਦੇਖ ਕੇ ਇਹਨਾਂ ਦਾ ਜਿਹੜਾ ਮੋਟਰਸਾਈਕਲ ਹੈਗਾ ਉਹ ਦਵਾਇਆ ਜਾਵੇ।